ਜਲੰਧਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੀ ਬੈਕ ਸਾਈਡ ਤੇ ਸਟੋਰਾਂ ਦੇ ਉੱਪਰ ਪੈਕਡ ਗਊ ਮਾਸ ਵੇਚਿਆ ਜਾ ਰਿਹਾ ਹੈ। ਇੱਕ ਸਟਿੰਗ ਆਪਰੇਸ਼ਨ ਕੀਤਾ ਔਰ ਪਤਾ ਕੀਤਾ ਕਿ ਵਾਕਈ ਗਊ ਮਾਸ ਵਿਕ ਰਿਹਾ ਹੈ। ਉਹਨਾਂ ਨੇ ਉੱਥੋਂ ਡੱਬੇ ਪਰਚੇਜ਼ ਕੀਤੇ, ਜਿਹਦਾ ਕਿ ਬਿੱਲ ਉਸ ਬੰਦੇ ਨੇ ਸਾਨੂੰ ਨਹੀਂ ਦਿੱਤਾ। ਇਸ ਦਾ ਮਤਲਬ ਉਹਨੂੰ ਇਹ ਪਤਾ ਸੀ ਵੀ ਮੈਂ ਕੀ ਵੇਚ ਰਿਹਾ ਹਾਂ। ਪ੍ਰੋਡਕਟ ਸੀਗਾ ਜਿਹਦੇ ਉੱਪਰ ਗਊ ਮਾਤਾ ਦੀ ਫੋਟੋ ਛਪੀ ਹੋਈ ਹੈ ਔਰ ਉਹਦੇ ਤੇ ਲਿਖਿਆ ਹੋਇਆ ਬੀਫ। ਸਾਨੂੰ ਤਾਂ ਸ਼ੱਕ ਹੈ ਵੀ ਜਿੱਥੇ ਜਿੰਨੇ ਵੀ ਉੱਥੇ ਸਟੋਰ ਚੱਲ ਰਹੇ ਨੇ, ਉਹ ਸਾਰਿਆਂ ਤੇ ਹੀ ਇਸ ਤਰ੍ਹਾਂ ਦੇ ਪ੍ਰੋਡਕਟ ਸ਼ਰੇਆਮ ਵਿਕ ਰਹੇ ਨੇ। ਪ੍ਰਸ਼ਾਸਨ ਨੂੰ ਕੋਈ ਮਤਲਬ ਨਹੀਂ ਹੈ, ਇਹ ਇਹਨਾਂ ਦੀ ਨੱਕ ਦੇ ਹੇਠਾਂ ਸਾਰਾ ਕੁਝ ਚੱਲ ਰਿਹਾ ਹੈ, ਤਾਂ ਇਹ ਬੜੇ ਸ਼ਰਮ ਵਾਲੀ ਗੱਲ ਹੈ।
ਫਗਵਾੜਾ ਨਜ਼ਦੀਕ ਲਵਲੀ ਯੂਨੀਵਰਸਿਟੀ ਦੀ ਬੈਕ ਸਾਈਡ ਤੇ ਸਥਿਤ ਸੋਸ਼ਲ ਟ੍ਰੈਂਡਸ ਨਾਂ ਦੇ ਸਟੋਰ ਤੋਂ ਗਊ ਮਾਸ ਵੇਚੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਿੰਦੂ ਸੰਗਠਨਾਂ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਲਵਲੀ ਯੂਨੀਵਰਸਿਟੀ ਫਗਵਾੜਾ ਦੀ ਬੈਕ ਸਾਈਡ ਤੇ ਸਥਿਤ ਇੱਕ ਸਟੋਰ ਤੋਂ ਗਊ ਅਤੇ ਮੱਝ ਦਾ ਬੀਫ ਵੇਚਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਗਊ ਰਕਸ਼ਾ ਦਲ ਦੀ ਟੀਮ ਦੇ ਕੁਝ ਮੈਂਬਰਾਂ ਨੂੰ ਭੇਜਿਆ ਗਿਆ ਤੇ ਸਟਿੰਗ ਆਪਰੇਸ਼ਨ ਕਰਵਾਇਆ ਗਿਆ, ਜਿਸ ਵਿੱਚ ਪਾਇਆ ਗਿਆ ਕਿ ਉਕਤ ਸਟੋਰ ਵਿੱਚੋਂ ਸੱਚਮੁੱਚ ਹੀ ਗਊ ਅਤੇ ਮੱਝ ਦਾ ਬੀਫ ਵਿਕ ਰਿਹਾ ਸੀ। ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਨਾਲ ਲੈ ਕੇ ਰੇਡ ਮਾਰੀ ਤਾਂ ਉਹਨਾਂ ਦੇ ਸਟੋਰ ਵਿੱਚੋਂ 20 ਤੋਂ 25 ਡੱਬੇ ਗਊ ਮਾਸ ਦੇ ਬਰਾਮਦ ਕੀਤੇ। ਉਹਨਾਂ ਦੱਸਿਆ ਕਿ ਇਸ ਨਾਲ ਜਿੱਥੇ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭਾਰੀ ਠੇਸ ਪਹੁੰਚੀ ਹੈ, ਉੱਥੇ ਹੀ ਫਿਲਹਾਲ ਪੁਲਿਸ ਵੱਲੋਂ ਸਟੋਰ ਦੇ ਓਨਰ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਉਸ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਾਨੂੰ ਪਤਾ ਲੱਗਿਆ ਵੀ ਜਲੰਧਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੀ ਬੈਕ ਸਾਈਡ ਤੇ ਸਟੋਰਾਂ ਦੇ ਉੱਪਰ ਪੈਕਡ ਗਊ ਮਾਸ ਵੇਚਿਆ ਜਾ ਰਿਹਾ ਹੈ। ਅਸੀਂ ਇੱਥੋਂ ਆਪਣੇ ਗਊ ਰਕਸ਼ਾ ਦਲ ਦੀ ਟੀਮ ਦੇ ਕੁਝ ਬੰਦਿਆਂ ਨੂੰ ਭੇਜ ਕੇ ਇੱਕ ਸਟਿੰਗ ਆਪਰੇਸ਼ਨ ਕੀਤਾ ਔਰ ਪਤਾ ਕੀਤਾ ਕਿ ਵਾਕਈ ਗਊ ਮਾਸ ਵਿਕ ਰਿਹਾ ਹੈ। ਉਹਨਾਂ ਨੇ ਉੱਥੋਂ ਡੱਬੇ ਪਰਚੇਜ਼ ਕੀਤੇ, ਜਿਹਦਾ ਕਿ ਬਿੱਲ ਉਸ ਬੰਦੇ ਨੇ ਸਾਨੂੰ ਨਹੀਂ ਦਿੱਤਾ। ਇਸ ਦਾ ਮਤਲਬ ਉਹਨੂੰ ਇਹ ਪਤਾ ਸੀ ਵੀ ਮੈਂ ਕੀ ਵੇਚ ਰਿਹਾ ਹਾਂ। ਇਹ ਕੋਈ ਅਨਨੋਨ ਪ੍ਰੋਡਕਟ ਨਹੀਂ ਸੀ, ਜਿਹਦੇ ਉੱਪਰ ਪ੍ਰੋਡਕਟ ਸੀਗਾ ਜਿਹਦੇ ਉੱਪਰ ਗਊ ਮਾਤਾ ਦੀ ਫੋਟੋ ਛਪੀ ਹੋਈ ਹੈ ਔਰ ਉਹਦੇ ਤੇ ਲਿਖਿਆ ਹੋਇਆ ਬੀਫ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਉੱਥੇ ਰੇਡ ਕੀਤੀ ਔਰ 25 ਤੋਂ 30 ਦੇ ਕਰੀਬ ਬਾਕਸਿਸ ਅਸੀਂ ਬਰਾਮਦ ਕੀਤੇ ਨੇ। ਤਾਂ ਸਾਨੂੰ ਤਾਂ ਸ਼ੱਕ ਹੈ ਵੀ ਜਿੱਥੇ ਜਿੰਨੇ ਵੀ ਉੱਥੇ ਸਟੋਰ ਚੱਲ ਰਹੇ ਨੇ, ਉਹ ਸਾਰਿਆਂ ਤੇ ਹੀ ਇਸ ਤਰ੍ਹਾਂ ਦੇ ਪ੍ਰੋਡਕਟ ਸ਼ਰੇਆਮ ਵਿਕ ਰਹੇ ਨੇ। ਇਹ ਬੜੀ ਸ਼ਰਮ ਵਾਲੀ ਗੱਲ ਹੈ ਪ੍ਰਸ਼ਾਸਨ ਲਈ ਵੀ ਔਰ ਸਰਕਾਰ ਲਈ ਵੀ, ਜਦ ਕਿ ਇਹ ਬੀਫ ਸਾਰੇ ਹਿੰਦੁਸਤਾਨ 'ਚ ਬੈਨ ਹੈ, ਉਸ ਦੇ ਬਾਵਜੂਦ ਸਟੋਰਾਂ ਦੇ ਉੱਪਰ ਜਿੱਥੇ ਕਿ ਪਰਚੂਨ ਦਾ ਸਮਾਨ ਵੇਚਿਆ ਜਾ ਰਿਹਾ ਹੈ, ਉਹਦੇ ਨਾਲ ਇਹ ਡੱਬੇ ਵੇਚੇ ਜਾ ਰਹੇ ਨੇ। ਤਾਂ ਸਟੂਡੈਂਟਸ ਨੂੰ ਅਸੀਂ ਇਹ ਡੱਬੇ ਵੇਚ ਕੇ ਕੀ ਦੱਸਣਾ ਚਾਹੁੰਦੇ ਹਾਂ ਕਿ ਇਹ ਸਰਕਾਰਾਂ ਦੀ ਖੁੱਲ੍ਹ ਹੈ ਵੀ ਤੁਸੀਂ ਕਿਤੋਂ ਵੀ ਜਾ ਕੇ ਗਊ ਮਾਸ ਖਰੀਦ ਸਕਦੇ ਆ। ਗਊ ਮਾਤਾ ਨਾਲ ਸਾਡੀ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ, ਲੇਕਿਨ ਹਿੰਦੂਆਂ ਦੀ ਧਾਰਮਿਕ ਭਾਵਨਾਵਾਂ ਤੋਂ ਸਰਕਾਰਾਂ ਨੂੰ ਔਰ ਪ੍ਰਸ਼ਾਸਨ ਨੂੰ ਕੋਈ ਮਤਲਬ ਨਹੀਂ ਹੈ।
ਇਹ ਇਹਨਾਂ ਦੀ ਨੱਕ ਦੇ ਹੇਠਾਂ ਸਾਰਾ ਕੁਝ ਚੱਲ ਰਿਹਾ ਹੈ, ਤਾਂ ਇਹ ਬੜੇ ਸ਼ਰਮ ਵਾਲੀ ਗੱਲ ਹੈ। ਸਨਾਤਨੀਆਂ ਨੂੰ ਬੇਨਤੀ ਹੈ ਵੀ ਇਹ ਜਿਹੇ ਪ੍ਰੋਡਕਟ ਜਿੱਥੇ ਵੀ ਵਿਕ ਰਹੇ ਨੇ, ਸਾਨੂੰ ਸੰਪਰਕ ਕਰਨ ਤਾਂ ਕਿ ਅਸੀਂ ਬਣਦੀ ਕਾਰਵਾਈ ਕਰ ਸਕੀਏ।
ਤੇ ਹੁਣ ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰ ਲਈ ਤਾਂ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ?
ਹਾਂਜੀ ਹਾਂ, ਉਹ ਮਤਲਬ ਸਟੋਰ ਅਸੀਂ ਬੰਦ ਕਰਾ ਦਿੱਤਾ ਹੈਗਾ ਤੇ ਜਿਹੜਾ ਓਨਰ ਸੀਗਾ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਉਹਦੇ ਤੇ FIR ਹੋ ਚੁੱਕੀ ਹੈ। ਲੇਕਿਨ ਇਸ ਤੋਂ ਬਾਵਜੂਦ ਵੀ ਉਸਦੇ ਕੋਲ ਕਿੰਨਾ ਕੁ ਸਟਾਕ ਹੋਰ ਹੈ ਔਰ ਹੋਰ ਕਿਹੜੇ ਸਟੋਰਾਂ ਤੇ ਇਹ ਗਊ ਮਾਸ ਵਿਕ ਰਿਹਾ ਹੈ, ਇਹ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਵੀ ਉਹ ਸਾਰੇ ਸਟੋਰ ਚੈੱਕ ਕਰੇ ਜਾਣ।